ਸਮਾਜ ਵਿੱਚ ਜਿਹਦੇ ਸਿਰ ਤੇ ਖਸਮ ਨਾ ਹੋਵੇ, ਉਹਦਾ ਅਦਬ ਭੁੱਲ ਜਾਂਦੀ ਹੈ ਦੁਨੀਆ। ਰੋਜ਼ ਤੇ ਬਾਣੀ ਚ ਪੜ੍ਹਦੇ ਹੋ, ਚਿਰ ਵਸਿਆ ਕੰਤ ਘਰ, ਜੀਓ ਜੀਓ ਸਭ ਕਹਾਤ, ਜਾਂ ਉੱਠੀ ਚਲਸੀ ਕੰਤੜਾ ਤਾਂ ਕੋਈ ਨਾ ਪੁੱਛੈ ਤੇਰੀ ਬਾਤ। ਖਸਮ ਸਿਰ ਤੇ ਹੈ ਤੇ ਸਾਰੇ ਸਤਕਾਰ ਕਰਨਗੇ, ਘਰ ਵਾਲਾ ਨਹੀਂ ਤੇ ਅੱਖਾਂ ਕੱਢਦੇ ਨੇ ਲੋਕ। ਮੁਸ਼ਕਲ ਖੜੀ ਹੋ ਜਾਵੇਗੀ ਤੁਹਾਡੇ ਲਈ। ਗਰਜ ਕੇ ਮਾਤਾ ਗੁਜਰੀ ਨੇ ਆਖਿਆ ਸੀ, ਹੇ ਸਿਰ ਦੇ ਸਾਈਂ, ਜੇ ਇੱਕ ਮਾਤਾ ਗੁਜਰੀ ਦੇ ਵਿਧਵਾ ਹੋਇਆਂ ਭਾਰਤ ਵਰਸ਼ ਦੀਆਂ ਲੱਖਾਂ ਮਾਈਆਂ ਰੰਡੀਆਂ ਹੋਣੋਂ ਬਚ ਜਾਣ ਤੇ ਇਹ ਸੌਦਾ ਫਾਇਦੇਵੰਦਾ ਹੈ। ਜਾਓ, ਜਾ ਕੇ ਸਿਰ ਦੇ ਦਿਓ। ਇਹ ਉਹ ਦੇਵੀ ਹੈ ਜਿਨੇ ਸਨਾਤਨ ਮਤ ਨੂੰ ਰੱਖਿਆ ਹੈ, ਔਰ ਜੋ ਮੂਰਤਾਂ 'ਚ ਤੁਸੀਂ ਲੱਭਦੇ ਹੋ, ਉਹਨਾਂ ਨੇ ਐਸਾ ਕੋਈ ਕਾਰਨ ਨਹੀਂ ਕੀਤਾ ਹੋਵੇਗਾ। ਠੀਕ ਹੈ, ਅਦਬ ਹੈ ਜਿਨ੍ਹਾਂ ਕੋਲ ਅਜ਼ਮਤਾਂ ਨੇ। ਮਾਤਾ ਗੁਜਰੀ ਨਾਲੋਂ ਵੱਡਾ ਕਿਸੇ ਦਾ ਰੁਤਬਾ ਨਹੀਂ। ਆਲਾ ਸ਼ਾਨ, ਜਿਹਦੀ ਸ਼ਾਨ ਸਭ ਨਾਲੋਂ ਉੱਚੀ ਹੈ, ਮੁਸਲਮਾਨ ਅੱਲਾ ਯਾਰ ਖਾਂ ਕਹਿੰਦਾ ਹੈ। ਵਿਛੋੜੇ ਦੀ ਘੜੀ ਹੈ ਔਰ ਇਹ ਦੁਖਦਾਇਕ ਹੁੰਦੀ ਹੈ। ਵਿਛੋਹੇ ਜੰਬੂਰ ਖਵੇ ਨਾ ਵੰਜਨ ਗਾਖੜੇ। ਜ਼ੰਬੂਰ ਵੇਖਿਆ ਹੈ ਨਾ, ਸੰਨੀ ਲੁਹਾਰਾਂ ਕੋਲ ਹੁੰਦੀ ਹੈ, ਭੱਠੀ 'ਚ ਲੋਹੇ ਨੂੰ ਪਲਟਦੇ ਨੇ। ਕਿਧਰੇ ਉਹਦੇ ਨਾਲ ਮਾਸ ਨੋਚੀਏ ਨਾ, ਬੰਦੇ ਦਾ ਦਰਦ ਬੜਾ ਹੋਵੇਗਾ। ਕਹਿੰਦੇ ਸਾਧੂਆਂ ਨੂੰ ਰੱਬ ਦੇ ਵਿਛੋੜੇ ਦਾ ਤੇ ਪਰਿਵਾਰ ਦੇ ਮੈਂਬਰਾਂ ਨੂੰ ਪਰਿਵਾਰਕ ਵਿਛੋੜੇ ਦਾ ਜਿਹੜਾ ਦਰਦ ਹੈ, ਦੁੱਖ ਹੈ, ਉਹ ਸੰਨੀ ਦੇ ਦੁੱਖ ਨਾਲੋਂ ਵੀ ਭਿਅੰਕਰ ਹੈ। ਪਿਆਰੇ ਤੋਂ ਦੂਰੀ ਜਿਹੜੀ ਹੈ, ਬੜੀ ਦੁਖਦਾਇਕ ਹੁੰਦੀ ਹੈ। ਇਉਂ ਸੱਤ ਪੋਹ ਦੀਆਂ ਸ਼ਾਮਾਂ ਮਾਤਾ ਜੀ ਤੁਰੇ ਜਾ ਰਹੇ ਨੇ। ਸਰਸਾ ਨਦੀ ਤੇ ਸਤਲੁਜ ਦਾ ਜਿੱਥੇ ਮਿਲਾਪ ਹੈ, ਉੱਥੇ ਇੱਕ ਪੱਤਣ ਸੀ ਪਿੰਡ ਚੱਕ ਢੇਰੇ ਦਾ। ਉੱਥੇ ਕਰੀਮ ਬਖਸ਼ ਮਾਸ਼ੀ ਦੀ ਕੁੱਲੀ ਹੈ। ਮਾਸ਼ੀ ਮਲਾਹ ਕਿਸ਼ਤੀ ਚਲਾਉਂਦਾ ਹੈ, ਰਾਹੀਆਂ ਨੂੰ ਪੱਤਣ ਤੋਂ ਪਾਰ ਲਾਉਂਦਾ ਹੈ। ਇਹਦੀ ਕੁੱਲੀ ਵਿੱਚ ਮਾਤਾ ਗੁਜਰੀ ਜੀ ਸਾਹਿਬਜ਼ਾਦਿਆਂ ਨੂੰ ਲੈ ਕੇ ਚਲੇ ਗਏ। ਇਹਦੇ ਪਿਛੋਕੜ ਬਾਰੇ ਪੜ੍ਹਨਾ ਹੋਵੇ ਤੇ ਇਤਿਹਾਸ ਵਿੱਚ ਜ਼ਿਕਰ ਹੈ, ਇੱਕ ਸੱਕਾ ਹਿੰਦੂ ਤਹਿ ਆਹੀ, ਤੁਰਕ ਜੋਰ ਤਹਿ ਜਨਮ ਵਟਾਹੀ। ਹੈ ਇਹ ਹਿੰਦੂ, ਇਹਦਾ ਨਾਮ ਜਿਹੜਾ ਸੀ ਨਾ, ਉਹ ਕਰਮੂ ਸੀ। ਧੱਕੇ ਨਾਲ ਇਹਨੂੰ ਕਰੀਮ ਬਖਸ਼ ਬਣਾ ਲਿਆ ਸੀ ਮੁਸਲਮਾਨਾਂ ਨੇ। ਕੁੰਮਾ ਤੇ ਕੀਮਾ ਤਹਿ ਕੀਨਾ ਤਿਸ ਹੀ ਕੈ ਗ੍ਰਹਿ ਬਾਸਾ ਲੀਨਾ। ਉਹਦੀ ਕੁੱਲੀ ਚ ਮਾਤਾ ਜੀ ਪਹੁੰਚੇ। ਔਰ ਇਹ ਗਵਾਹੀ ਕਿਹਦੀ ਹੈ? ਭਾਈ ਦੁੰਨਾ ਸਿੰਘ ਹੰਡੂਰੀਏ ਦੀ, ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ 52 ਕਵੀਆਂ ਚੋਂ ਇੱਕ ਕਵੀ ਨੇ। ਕਹਿੰਦੇ ਕੁੰਮੇ ਮਾਸ਼ਕੀ ਨੂੰ ਜ਼ਬਰੀ ਕਰੀਮ ਬਖਸ਼ ਬਣਾਇਆ ਮੁਗਲਾਂ ਨੇ। ਇਹ ਜਦੋਂ ਮਾਤਾ ਜੀ ਨੂੰ ਵੇਖਦਾ ਹੈ, ਚਰਨ ਪਰਸਦਾ ਹੈ। ਜਦੋਂ ਗੁਰੂ ਕੀਆਂ ਸਾਖੀਆਂ ਪੜ੍ਹੋ, ਉੱਥੇ ਵੀ ਇਹਦਾ ਨਾਮ ਕੁੰਮਾ ਮਾਸ਼ਕੀ ਮਿਲੇਗਾ ਤੁਹਾਨੂੰ। ਮਾਤਾ ਜੀ ਨੇ ਸਭ ਕੁਝ ਦੱਸਿਆ ਜੋ ਵਾਪਰਿਆ ਹੈ। ਕਹਿੰਦਾ ਤੁਸੀਂ ਆਸਣ ਲਾਓ ਕੁੱਲੀ ਵਿੱਚ, ਮੈਂ ਪਿੰਡੋਂ ਜਾ ਕੇ ਭੋਜਨ ਦਾ ਪ੍ਰਬੰਧ ਕਰਾਂ। ਇੱਕ ਬ੍ਰਾਹਮਣੀ ਦੇ ਘਰ ਗਿਆ ਮਾਤਾ ਲక్ష్ਮੀ ਦੇ, ਉਹਨੂੰ ਦੱਸ ਕੇ ਸਮਝਾਇਆ ਵੀ ਖਬਰ ਨਹੀਂ ਕੰਨੋਂ ਕੰਨ ਕਿਸੇ ਨੂੰ ਹੋਣੀ ਚਾਹੀਦੀ, ਗੁਰੂ ਪਰਿਵਾਰ ਮੇਰੀ ਕੁੱਲੀ ਵਿੱਚ ਹੈ, ਭੋਜਨ ਮੈਂ ਲੈ ਜਾਣਾ ਤੇ ਸੁਬਾਹ ਦਾ ਭੋਜਨ ਲੈ ਕੇ ਮਾਈ ਤੂੰ ਮੇਰੀ ਕੁੱਲੀ ਚ ਆ ਜਾਈਂ। ਰਾਤ ਨੂੰ ਭੋਜਨ ਛਕਾਇਆ ਮਾਤਾ ਗੁਜਰੀ ਨੂੰ, ਸਾਹਿਬਜ਼ਾਦਿਆਂ ਨੂੰ। ਸੱਤ ਪੋਹ ਦੀ ਰਾਤ ਪਿੰਡ ਚੱਕ ਢੇਰੇ ਕੁੰਮੇ ਮਾਸ਼ਕੀ ਦੀ ਕੁੱਲੀ ਵਿੱਚ ਮਾਤਾ ਜੀ ਸਾਹਿਬਜ਼ਾਦਿਆਂ ਗੁਜ਼ਾਰੀ ਤੇ ਸਾਰੀ ਰਾਤ ਕੁੰਮਾ ਮਾਸ਼ਕੀ ਕੁੱਲੀ ਦੇ ਬਾਹਰ ਪਹਿਰਾ ਦਿੰਦਾ ਰਿਹਾ। 8 ਪੋਹ ਦਾ ਦਿਨ ਚੜ੍ਹਿਆ 1761 ਬਿਕਰਮੀ ਸੰਮਤ। ਮਾਤਾ ਲక్ష్ਮੀ ਪਿੰਡੋਂ ਭੋਜਨ ਲੈ ਕੇ ਆਈ, ਮਾਤਾ ਜੀ ਨੂੰ ਸਾਹਿਬਜ਼ਾਦਿਆਂ ਨੂੰ ਛਕਾਇਆ। ਮਾਤਾ ਗੁਜਰੀ ਨੇ ਖੁਸ਼ ਹੋ ਕੇ ਕੁਝ ਗਹਿਣੇ ਸੋਨੇ ਦੇ ਮਾਤਾ ਲక్ష్ਮੀ ਨੂੰ ਦਿੱਤੇ, ਕੁਝ ਮਾਇਆ ਖੁਸ਼ ਹੋ ਕੇ ਕੁੰਮੇ ਮਾਸ਼ਕੀ ਨੂੰ ਦਿੱਤੀ। ਬਸ ਉਹ ਜਿਹੜਾ ਗੰਗਾ ਬ੍ਰਾਹਮਣ ਹੈ ਨਾ, ਉਥੇ ਪੋਟਲੀ ਤੇ ਇਹਦੀ ਨਜ਼ਰ ਪੈ ਗਈ। ਹੁਣ ਮੁਸ਼ਕਲ ਇਹ ਹੈ, ਬੜੇ ਬੜੇ ਮਾਇਆ ਦੀ ਮਾਰ ਹੇਠ ਆ ਜਾਂਦੇ ਨੇ। ਆਪਾਂ ਇਹ ਨਹੀਂ ਕਹਿ ਸਕਦੇ ਵੀ ਇਹ ਪਹਿਲੇ ਦਿਨ ਤੋਂ ਬੇਈਮਾਨ ਹੋਵੇਗਾ, ਚਾਕਰ ਹੈ ਗੁਰੂ ਘਰ ਦਾ, ਬੜੇ ਉੱਥੇ ਆਉਂਦੇ ਜਾਂਦੇ ਸਨ, ਮੱਥਾ ਟੇਕਣ ਸੇਵਾ ਕਰਦੇ ਸਨ, ਪਰ ਇਹ ਮਾਇਆ ਦੀ ਖੇਡ ਐਸੀ ਹੈ, ਮਨ ਬਦਲ ਗਿਆ। ਹੁਣ ਕੁਝ ਜ਼ਿਆਦਾ ਹੀ ਮੋਹ ਜਤਾਉਂਦਾ ਹੈ ਗੁਰੂ ਪਰਿਵਾਰ ਦਾ ਵੀ ਮੈਂ ਤੁਹਾਨੂੰ ਪੂਰੀ ਹਿਫਾਜ਼ਤ ਨਾਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਮਿਲਾਵਾਂਗਾ। ਇਸ ਪੱਤਣ ਤੋਂ ਕੁੰਮੇ ਮਾਸ਼ਕੀ ਨੇ ਬੇੜੀ ਵਿੱਚ ਬਹਾਇਆ ਗੰਗੂ ਨੂੰ, ਮਾਤਾ ਗੁਜਰੀ ਨੂੰ, ਖੱਚਰ ਵੀ ਲੱਦ ਲਈ, ਬਾਬਾ ਜੋਰਾਵਰ ਸਿੰਘ ਫਤਿਹ ਸਿੰਘ ਨੂੰ ਵੀ ਬਿਠਾ ਲਿਆ ਤੇ ਦਰਿਆਓਂ ਪਾਰ ਕਰ ਦਿੱਤਾ।
ਹੁਣ ਮਾਤਾ ਜੀ ਗੰਗੂ ਦੇ ਨਾਲ ਸਾਹਿਬਜ਼ਾਦਿਆਂ ਨੂੰ ਲੈ ਕੇ ਤੁਰੇ ਜਾਂਦੇ ਨੇ ਤੇ ਜਦੋਂ ਰੋਪੜ ਦੇ ਕਰੀਬ ਪਹੁੰਚੇ ਨਾ, ਬੇਈਮਾਨ ਗੰਗੂ ਮਾਤਾ ਗੁਜਰੀ ਨੂੰ ਆਖਣ ਲੱਗਾ, ਮਾਂ ਰੋਪੜ ਸ਼ਾਹੀ ਫੌਜ ਦਾ ਪਹਿਰਾ ਬੜਾ ਸਖਤ ਹੈ, ਗੁਰੂ ਗੋਬਿੰਦ ਸਿੰਘ ਗੁਰੂ ਪਰਿਵਾਰ ਦੀ ਭਾਲ ਵਿੱਚ ਫੌਜਾਂ ਫਿਰਦੀਆਂ ਨੇ ਤੇ ਆਪਾਂ ਰੋਪੜ ਥਾਣੀ ਨਾ ਲੰਘੀਏ, ਉਧਰ ਜਾਣਾ ਠੀਕ ਨਹੀਂ, ਮੇਰਾ ਪਿੰਡ ਕਰੀਬ ਹੈ, ਆਪਾਂ ਰਸਤਾ ਬਦਲ ਕੇ ਜੰਗਲ ਥਾਣੀ ਚਲੇ ਜਾਂਦੇ ਹਾਂ। ਹੁਣ ਗੁਰੂ ਘਰ ਦਾ ਚਾਕਰ ਹੈ, ਇਸ ਕਰਕੇ ਨਹੀਂ ਮਦਦ ਕਰ ਰਿਹਾ। ਬੇਈਮਾਨੀ ਇਹ ਹੈ, ਜਾਣਦਾ ਹੈ ਵੀ ਜੇ ਰੋਪੜ ਥਾਣੀ ਲੰਘੇ ਕਿਧਰੇ ਗੁਰਾਂ ਦਾ ਸੇਵਕ ਨਿਹੰਗ ਖਾਂ ਪਠਾਣ ਮਿਲ ਪਿਆ, ਉਹ ਗੁਰੂ ਪਰਿਵਾਰ ਨੂੰ ਲੈ ਕੇ ਕਿਤੇ ਗੁਰੂ ਤੱਕ ਨਾ ਪਹੁੰਚਾ ਦੇਵੇ ਤੇ ਮੈਂ ਆ ਮਾਇਆ ਕਿੱਥੋਂ ਲੁੱਟਾਂਗਾ, ਇਹ ਗਹਿਣੇ ਕਿੱਦਾਂ ਲੁੱਟਾਂਗਾ। ਤੋ ਜਾਣ ਬੁੱਝ ਕੇ ਇਸ ਬੰਦੇ ਨੇ ਰਸਤਾ ਬਦਲਿਆ ਹੈ। ਸ਼ਹੀਦਾਨੇ ਵਫਾ ਦੇ ਵਿੱਚ ਅੱਲਾ ਯਾਰ ਖਾਂ ਲਿਖਦੇ ਨੇ, ਗੰਗੂ ਰਸੋਈਏ ਨੇ ਜੋ ਦੇਖਾ ਯਹ ਇਜ਼ਤਿਰਾਬ, ਮਾਤਾ ਕੇ ਸਤਿਗੁਰੂ ਕੀ ਕੀਆ ਇਸਨੇ ਯਹ ਖਿਤਾਬ। ਜਦੋਂ ਮਾਹੌਲ ਵੇਖਿਆ ਇਹਨੇ ਫਿਰ ਕੁਝ ਐਸਾ ਚਿਤਵਿਆ, ਗਾਉਂ ਮੇਰਾ ਕਰੀਬ ਹੈ ਚਲਿਏ ਵਹਾਂ ਜਨਾਬ, ਬਾਂਗੇ ਉਠਾ ਆਈਏ ਪੀਛੇ ਮੇਰੇ ਸ਼ਿਤਾਬ। ਜਲਦੀ ਨਾਲ ਮਾਤਾ ਜੀ ਮੇਰੇ ਨਾਲ ਚੱਲੋ ਪਿੱਛੇ ਪਿੱਛੇ। ਗੁਰਬਿਲਾਸ ਪਾਤਸ਼ਾਹੀ ਦਸਵੀਂ ਵਿੱਚ ਭਾਈ ਸੁੱਖਾ ਸਿੰਘ ਨੇ ਵੀ ਇਹ ਗਵਾਹੀ ਭਰੀ ਹੈ, ਹੁਤੋ ਮਸੰਦ ਨੀਚ ਇੱਕ ਪਾਪੀ, ਬਿਪ ਬੰਸ ਚੰਡਾਰ ਸੋ ਖਾਪੀ, ਰੋਪਰ ਤੇ ਵਹੋ ਰਾਹੋ ਭੁਲਾਈ, ਨਿਜਪੁਰ ਕੋ ਲੈ ਗਇਓ ਕਸਾਈ। ਰੋਪੜ ਤੋਂ ਰਸਤਾ ਭੁਲਾ ਕੇ ਆਪਣੇ ਪਿੰਡ ਨੂੰ ਲੈ ਤੁਰਿਆ। ਹੁਣ ਤੁਰੇ ਜਾ ਰਹੇ ਨੇ ਮਾਤਾ ਜੀ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ। ਇਹਦਾ ਮਨ ਵਿਉਂਤਾਂ ਹੀ ਘਟਦਾ ਗਿਆ ਗੰਗੂ ਦਾ ਵੀ ਇਹ ਮਾਇਆ, ਇਹ ਗਹਿਣੇ ਕਿੱਦਾਂ ਲੁੱਟਣੇ ਨੇ। ਬਾਣੀ ਕਹਿੰਦੀ ਹੈ, ਕਵਨ ਕਵਨ ਨਹੀਂ ਪਤਰਿਆ ਤੁਮਰੀ ਪ੍ਰਤੀਤ, ਮਹਾ ਮੋਹਨੀ ਮੋਹਿਆ ਨਰਕ ਕੀ ਰੀਤ, ਮਨ ਖੁਟਹਰ ਤੇਰਾ ਨਹੀਂ ਵਿਸਾਸ, ਤੂੰ ਮਹਾ ਉਦਮਾਦਾ, ਖਰਕਾ ਖੈਪਰ ਤਉ ਛੁਟੈ ਜੋ ਊਪਰ ਲਾਦਾ। ਮਨ ਖੋਤੇ ਵਰਗਾ ਹੈ, ਪਛੰਡੇ ਬੜੇ ਮਾਰਦਾ ਹੈ, ਝੱਟ ਇੱਧਰ ਤੇ ਝੱਟ ਉਧਰ, ਪਤਾ ਨਹੀਂ ਕਦੋਂ ਬਦਲ ਜਾਵੇ, ਝੱਟ ਬੇਈਮਾਨ ਹੋ ਜਾਂਦਾ ਹੈ। ਜਦੋਂ ਸਿੰਘ ਸਾਗਰ ਪੜ੍ਹਦੇ ਹੋ ਨਾ, ਉਹਦੇ ਵਿੱਚ ਇੱਕ ਦੋਹਰਾ ਹੈ, ਲਿਖਦੇ ਨੇ ਜ਼ੋਰਾਵਰ ਸਿੰਘ ਫਤਿਹ ਸਿੰਘ ਗੁਜਰੀ ਮਾਤਾ ਸਾਥ, ਕਾਈ ਨੋਰ ਕੇ ਤਲਕੇ ਵਸੇ ਏਕਪੁਰ ਰਾਤ। ਪਿੰਡ ਕਾਈ ਨੋਰ ਪਹੁੰਚੇ ਨੇ। ਹੁਣ ਜੇ ਆਪਾਂ ਡਿਸਟੈਂਸ ਵੇਖੀਏ, ਪਿੰਡ ਚੱਕ ਢੇਰੇ ਤੋਂ ਰੋਪੜ ਥਾਣੀ 27 ਕਿਲੋਮੀਟਰ ਕਾਈ ਨੌਰ ਪਿੰਡ ਦੀ ਦੂਰੀ ਬਣਦੀ ਹੈ। ਇਹ ਗੰਗੂ ਦੇ ਪਿੰਡ ਸਹੇੜੀ ਤੋਂ ਕੇਵਲ 2 ਕਿਲੋਮੀਟਰ ਹੈ। ਇੱਥੇ ਇੱਕ ਤਲਾਬ ਦੇ ਕੰਢੇ ਰਾਤ ਗੁਜ਼ਾਰੀ ਮਾਤਾ ਜੀ ਨੇ ਸਾਹਿਬਜ਼ਾਦਿਆਂ ਤੇ। ਗੰਗੂ ਸਾਰੀ ਰਾਤ ਜਾਗਦਾ ਰਿਹਾ ਵੀ ਕਦੋਂ ਦਾਅ ਲੱਗੇ ਤੇ ਮਾਇਆ ਲੱਗੇ ਭੱਜਾਂ। ਦਾਅ ਨਾ ਲੱਗਾ। 9 ਪੋਹ ਦੀ ਸਵੇਰ ਹੋਈ। ਇਤਿਹਾਸਕਾਰ ਜ਼ਿਕਰ ਕਰਦੇ ਨੇ ਭਾਈ ਰਤਨ ਸਿੰਘ ਭੰਗੂ, ਪ੍ਰਾਚੀਨ ਵਿਦਵਾਨ ਨੇ ਸਾਡੇ, ਲੈ ਮਾਤੋ ਨਿਜ ਗਇਓ ਗ੍ਰਾਮ ਸਹੇੜੀ ਥੇ ਉਸਕੋ ਨਾਮ ਜਾਏ ਉਜਾੜ ਮਧ ਢੱਕ ਬਹਾਈ ਚੀਜ਼ ਸਭੀ ਉਨਕਰੀ ਕਬਜਾਈ। ਮਾਤਾ ਜੀ ਨੂੰ ਕਹਿੰਦਾ ਹੈ, ਮਾਂ ਪਿੰਡ ਸਹੇੜੀ ਹੁਣ ਨੇੜੇ ਹੀ ਹੈ, ਆਪਾਂ ਉੱਥੇ ਜਾ ਕੇ ਘਰ ਭੋਜਨ ਕਰਾਂਗੇ। ਗੰਗੂ ਲੈ ਕੇ ਤੁਰ ਪਿਆ। ਹੁਣ ਤੁਰੇ ਜਾਂਦੇ ਨੇ। ਸਹੇੜੀ ਪਿੰਡ ਦੇ ਦੱਖਣ ਵਿੱਚ ਇੱਕ ਢੱਕ ਸੀ, ਉਜਾੜ ਜਿਹੀ ਜਗ੍ਹਾ, ਜੰਗਲ ਵਰਗੀ। ਉੱਥੇ ਮਾਤਾ ਜੀ ਨੂੰ ਬਿਠਾ ਦਿੱਤਾ ਸਾਹਿਬਜ਼ਾਦਿਆਂ ਸਮੇਤ। ਆਪ ਕਹਿੰਦਾ, ਮਾਂ ਮੈਂ ਆਪਣੇ ਪਿੰਡ ਦਾ ਮਾਹੌਲ ਵੇਖ ਆਵਾਂ, ਕਿਧਰੇ ਸਖਤਾਈ ਬਹੁਤੀ ਨਾ ਹੋਵੇ, ਜੇ ਹੋਵੇਗੀ ਅੱਗਾ ਪਿੱਛਾ ਕਰ ਲਵਾਂਗੇ। ਜਦੋਂ ਪਿੰਡ ਗਿਆ ਕੀ ਸੁਣਦਾ ਹੈ, ਡੰਕੇ ਤੇ ਚੋਟ ਹੋ ਰਹੀ ਹੈ, ਐਲਾਨ ਹੋ ਰਿਹਾ ਹੈ, ਜੋ ਗੁਰੂ ਪਰਿਵਾਰ ਦੀ ਮਦਦ ਕਰੇਗਾ, ਗੁਰੂ ਦੀ ਮਦਦ ਕਰੇਗਾ, ਪਰਿਵਾਰ ਸਣੇ ਕੋਹਲੂ ਪੀੜਿਆ ਜਾਵੇਗਾ, ਜੋ ਗ੍ਰਿਫਤਾਰ ਕਰਵਾਵੇਗਾ ਉਹਨੂੰ ਮੂੰਹੋਂ ਮੰਗਿਆ ਇਨਾਮ ਮਿਲੇਗਾ। ਮਾਤਾ ਜੀ ਉਡੀਕਦੇ ਰਹੇ, ਗੰਗੂ ਆਇਆ ਹੀ ਨਾ। ਉੱਥੇ ਇੱਕ ਕੁਟੀਆ ਸੀ, ਉੱਥੇ ਟਿਕ ਗਏ। ਉਹ ਫਕੀਰ ਜਿਹਦੀ ਕੁਟੀਆ ਉਹ ਆ ਗਿਆ। ਅਜਨਬੀ ਚਿਹਰੇ ਵੇਖੇ ਤੇ ਪੁੱਛਦਾ ਹੈ, ਮਾਤਾ ਜੀ ਇੱਥੇ ਕਿਵੇਂ ਬੈਠੇ ਹੋ? ਹੁਣ ਮਾਂ ਭੇਦ ਨਹੀਂ ਦੇਣਾ ਚਾਹੁੰਦੀ, ਕਹਿੰਦੀ ਬਸ ਐਵੇਂ ਹੀ ਬੈਠੇ ਆਂ। ਉੱਥੇ ਗੁਰਦੁਆਰਾ ਐਮਾ ਸਾਹਿਬ ਬਣਿਆ ਹੈ ਅੱਜ ਕੱਲ੍ਹ। ਮਾਤਾ ਨੇ ਕੋਈ ਥਹੁ ਪਤਾ ਨਹੀਂ ਦੱਸਿਆ। ਕਾਸਿਦਾ ਹਮ ਫਕੀਰ ਲੋਗੋਂ ਕਾ ਇੱਕ ਠਿਕਾਣਾ ਨਹੀਂ ਕਿ ਤੁਝਸੇ ਕਹੇਂ। ਫਕੀਰਾਂ ਦੀ ਕਿਹੜੀ ਕੋਈ ਜਗ੍ਹਾ ਹੈ, ਕਦੇ ਇੱਥੇ ਤੇ ਕਦੇ ਉੱਥੇ। ਮਾਤਾ ਜੀ ਨੇ ਕੁਝ ਨਾ ਦੱਸਿਆ, ਉਹ ਸਮਝ ਗਿਆ ਫਕੀਰ। ਚਿਹਰੇ ਦਾ ਨੂਰ ਵੇਖ ਕੇ ਸੋਚਦਾ ਹੈ ਬਖਸ਼ੀਆਂ ਰੂਹਾਂ ਨੇ। ਕਹਿੰਦਾ ਮਾਤਾ ਜੀ ਤੁਸੀਂ ਇੱਥੇ ਕੁਲੀ 'ਚ ਆਰਾਮ ਕਰੋ, ਮੈਂ ਤੇ ਫਕੀਰ ਹਾਂ, ਫਿਰਦਾ ਹਾਂ ਜੰਗਲਾਂ ਦੇ ਵਿੱਚ। ਆਪ ਚਲਿਆ ਗਿਆ। ਸ਼ਾਮਾਂ ਪਈਆਂ, ਗੰਗੂ ਸਹੇੜੀ ਪਿੰਡ ਤੋਂ ਮੁੜਿਆ, ਕਹਿੰਦਾ ਮਾਤਾ ਜੀ ਚਲੋ ਚੱਲੀਏ। ਅੱਲਾ ਯਾਰ ਖਾਂ ਲਿਖਦਾ ਹੈ, ਖੇੜੀ ਮੈਂ ਜਾ ਬਿਰਾਜੇ ਯਹ ਅਲ ਕਿੱਸਾ ਸ਼ਾਮ ਕੋ, ਕੋਠਾ ਬ੍ਰਾਹਮਣ ਨੇ ਦਿਆ ਇੱਕ ਕਿਆਮ ਕੋ। ਸਹੇੜੀ ਪਹੁੰਚ ਗਿਆ ਮਾਤਾ ਜੀ ਨੂੰ ਲੈ ਕੇ, ਰਹਿਣ ਲਈ ਕੋਠਾ ਦਿੱਤਾ, ਆਪਣੀ ਮਾਂ ਸੋਭੀ ਨਾਲ ਮਿਲਾਇਆ। ਬੇਈਮਾਨ ਆਪਣੀ ਮਾਤਾ ਨੂੰ ਕਹਿੰਦਾ, ਮਾਂ ਖਾਣੇ ਵਿੱਚ ਜ਼ਹਿਰ ਪਾ ਦੇ, ਮਾਤਾ ਗੁਜਰੀ ਨੂੰ ਸਾਹਿਬਜ਼ਾਦਿਆਂ ਨੂੰ ਖਵਾ ਦੇ, ਇਹਨਾਂ ਕੋਲ ਜਿਹੜਾ ਧਨ ਹੈ ਉਹ ਆਪਣੇ ਕੋਲ ਆ ਜਾਵੇਗਾ, ਫਿਰ 7 ਪੀੜ੍ਹੀਆਂ ਵੀ ਨਹੀਂ ਮੁੱਕਦਾ। ਮਾਤਾ ਸੋਭੀ ਨੇ ਮਨਾ ਕਰ ਦਿੱਤਾ। ਖੁਦਾ ਪ੍ਰਸਤ ਔਰਤ ਸੀ, ਕਹਿੰਦੀ ਮੈਂ ਪਾਪ ਨਹੀਂ ਕਰਨਾ। ਅੱਲਾ ਯਾਰ ਖਾਨ ਲਿਖਦੇ ਨੇ, ਮਾਤਾ ਕੇ ਸਾਥ ਡੱਬਾ ਥਾ ਜ਼ੇਵਰਾਤ ਕਾ, ललचा जिसे था देख के जी बद सिफात का। कहते हैं कि जब वक्त हुआ आधी रात का, जी में किया खौफ कुश आका की मात का, मोहरों का बदरा और वो डब्बा उड़ा गया, धोखे से बरहमन वो खजाना चुरा गया। ਰਾਤ ਨੂੰ ਮੋਹਰਾਂ ਦਾ ਡੱਬਾ, ਮਾਇਆ ਦੀ ਗੁਥਲੀ ਉਠਾ ਲਈ। ਉਠਾ ਕੇ ਗੰਗੂ ਨੇ ਟੋਆ ਪੁੱਟਿਆ ਤੇ ਛੁਪਾ ਦਿੱਤੀ। ਭਾਈ ਦੁੰਨਾ ਸਿੰਘ ਹੰਡੂਰੀਆ ਵੀ ਕਹਿੰਦੇ ਨੇ, ਭਈ ਰੈਨ ਖੁਰਜੀ ਤਿੰਨ ਲੀਨੀ, ਜਾਂ ਕਰ ਚੋਏ ਮਹਿ ਗੱਡ ਦੀਨੀ। ਇਸ ਪ੍ਰਕਾਰ ਦੇ ਨਾਲ ਮਾਇਆ ਲਕੋ ਲਈ। ਅਸੰਖ ਚੋਰ ਹਰਾਮ ਖੋਰ, ਬੜੇ ਨੇ ਜਿਹੜੇ ਖਾ ਕੇ ਹਰਾਮ ਕਰਦੇ ਨੇ। 9 ਪੋਹ ਦੀ ਰਾਤ ਗੰਗੂ ਨੇ ਕੁਝ ਐਸਾ ਕੀਤਾ। ਹੁਣ 10 ਪੋਹ ਤੋਂ ਜਿਹੜਾ ਅੱਗੇ ਇਤਿਹਾਸ ਹੈ, ਕੱਲ ਦੇ ਦੀਵਾਨ ਵਿੱਚ ਆਪ ਸੰਗਤ ਦੇ ਨਾਲ ਸਾਂਝਾ ਕਰਾਂਗੇ। ਦਾਸ ਇੱਥੇ ਬਾਣੀ ਨੂੰ ਸੰਕੋਚਦਾ ਹੈ। ਖੰਡੇ ਦੀ ਪੌਲ ਛਕੋ, ਗੁਰੂ ਵਾਲੇ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।